ਪਿੰਡਾਂ ਦੇ ਵਿੱਚੋਂ ਖੁਦਕੁਸ਼ੀਆਂ ਦਾ ਅੰਕੜਾ ਇਕੱਠਾ ਕਰਨਾ ਸ਼ੁਰੂ ਕੀਤਾ।
ਹੂੰ।
ਪਹਿਲਾਂ ਤਾਂ ਕਿਸਾਨੀ 'ਚ ਵੀ ਬਹੁਤ ਇਹ ਔਖਾ ਹੋਇਆ, ਜਦੋਂ ਕਿਸੇ ਕਿਸਾਨ ਨੂੰ ਜਾ ਕੇ ਪੁੱਛਦੇ ਸੀ ਭਾਈ ਤੁਹਾਡੇ ਜੀ ਨੇ ਖੁਦਕੁਸ਼ੀ ਕੀਤੀ ਸਾਨੂੰ ਦੱਸੋ।
ਹੂੰ।
ਕਿਉਂਕਿ ਪੰਜਾਬ ਦਾ ਇੱਕ ਮਾਹੌਲ ਆ ਜਾਂ ਇੱਥੋਂ ਦਾ ਸਿਸਟਮ ਆ ਕਿ ਜਦੋਂ ਕੋਈ ਖੁਦਕੁਸ਼ੀ ਕਰ ਜਾਂਦਾ ਤਾਂ ਪੁਲਿਸ ਵਾਲੇ ਘਰ ਦੇ ਜੀਆਂ ਨੂੰ ਉਲਟਾ ਫਸਾਉਂਦੇ ਨੇ।
ਹੂੰ।
ਕਿਸਾਨੀ ਤਾਂ ਹੁਣ ਚੱਲ ਇਹ ਦੱਸਣ ਵਾਲੀ ਗੱਲ ਆ ਗਈ ਵੀ ਜੇ ਖੁਦਕੁਸ਼ੀ ਹੋਈ ਹੈ ਦੱਸ ਦਿੰਦੇ ਆ।
ਹੂੰ ਹੂੰ।
ਮਜ਼ਦੂਰਾਂ 'ਚ ਤਾਂ ਆਹ 2-2 ਲੱਖ ਦਾ ਮੁਆਵਜ਼ਾ ਵੀ ਲੜ ਕੇ ਦਵਾਤਾ, ਉਦੋਂ ਬਾਅਦ ਵੀ ਮਜ਼ਦੂਰ ਪਰਿਵਾਰ ਇਹ ਦੱਸਣ ਨੂੰ ਹੀ ਤਿਆਰ ਨਹੀਂ ਵੀ ਸਾਡੇ ਜੀ ਨੇ ਖੁਦਕੁਸ਼ੀ ਕੀਤੀ ਹੈ। ਜਦੋਂ ਇਹ ਅੰਕੜੇ ਸ਼ੁਰੂ ਕੀਤੇ, ਇਹਦੇ ਪਿੱਛੇ ਵਜ੍ਹਾ ਇਹ ਹੈ ਕਿਉਂਕਿ ਜਦੋਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਮਜ਼ਦੂਰ ਦੇ ਪਰਿਵਾਰ 'ਚ ਖੁਦਕੁਸ਼ੀ ਹੋਈ ਤਾਂ ਇੱਥੋਂ ਦਾ ਸਿਸਟਮ, ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਇੱਥੋਂ ਤੋਂ ਹੀ ਕਰਦਾ ਰਿਹਾ ਵੀ ਉਲਟਾ ਉਹਨਾਂ ਨੂੰ ਪਰਚੇ 'ਚ ਫਸਾਉਣ ਦੀ ਕੋਸ਼ਿਸ਼।
ਕੀ ਕਹਿੰਦੇ ਨੇ? ਹੂੰ ਹੂੰ। ਹੂੰ। ਹੂੰ।